ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਪਸਵੀ ਪੇਟ ਦੀ ਭੁੱਖ ਦੂਰ ਕਰਨ ਲਈ ਚੰਗੀ ਵਸੋਂ ਵਾਲੇ ਪਿੰਡ ਦੇ ਬਾਹਰ ਪੇੜ ਦੇ ਥੱਲੇ ਆਪਣਾ ਡੇਰਾ ਲਗਾਉਂਦਾ ਸੀ। ਆਸੇ-ਪਾਸਿਓਂ ਲੱਕੜੀਆਂ ਇਕੱਠੀਆਂ ਕਰਕੇ ਧੂਣੀ ਲਗਾ ਕੇ ਬੈਠ ਜਾਂਦਾ। ਧੂਣੀ ਦੇਖ ਕੇ ਲੋਕੀ ਉੱਥੇ ਆ ਜਾਂਦੇ ਅਤੇ ਉਸਦੇ ਖਾਣ-ਪੀਣ ਦਾ ਪ੍ਰਬੰਧ ਕਰ ਦਿੰਦੇ। ਉਹ ਤਪਸਵੀ ਪਿੰਡ ਵਾਲਿਆਂ ਨੂੰ ਇੱਧਰ-ਉੱਧਰ ਦੀਆਂ ਪੁਰਾਣੀਆਂ ਕਥਾਵਾਂ ਅਤੇ ਸ਼ਲੋਕ ਸੁਣਾ ਦਿੰਦਾ। ਪਿੰਡ ਵਾਲੇ ਖੁਸ਼ ਹੋ ਕੇ ਉਸਦੀ ਬੜੀ ਆਓ ਭਗਤ ਕਰਦੇ ਸਨ। ਤੀਰਥ ਉੱਤੇ ਜਾਣ ਵਾਲਿਆਂ ਯਾਤਰੀਆਂ ਪਾਸੋਂ Guru Ramdas ji ਦੀ ਸੋਭਾ ਸੁਣ ਕੇ ਉਹ ਅੰਮ੍ਰਿਤਸਰ Guru Ramdas ji ਦੇ ਦਰਸ਼ਨ ਕਰਨ ਲਈ ਆ ਗਿਆ। ਗੁਰੂ ਜੀ ਨੇ ਉਸ ਤਪਸਵੀ ਨੂੰ ਆਪਣੇ ਪਾਸ ਬਿਠਾ ਕੇ ਪੁੱਛਿਆ, "ਦੱਸੋ, ਆਪ ਜੀ ਦਾ ਆਉਣਾ ਕਿਵੇਂ ਹੋਇਆ?" ਉਸਨੇ ਕਿਹਾ, "ਗੁਰੂ ਜੀ, ਆਪ ਜੀ ਦੇ ਸਿੱਖ ਬੜੇ ਅਭਿਮਾਨੀ ਹਨ। ਉਹ ਤੀਰਥਾਂ ਦੀ ਯਾਤਰਾ ਨਹੀਂ ਕਰਦੇ, ਜਿਸ ਦੇ ਇਸ਼ਨਾਨ ਕਰਨ ਨਾਲ ਪਿਛਲੇ ਪਾਪ ਨਾਸ਼ ਹੋ ਜਾਂਦੇ ਹਨ ਅਤੇ ਸਵਰਗ ਦੀ ਪ੍ਰਾਪਤੀ ਹੁੰਦੀ ਹੈ।" ਗੁਰੂ ਜੀ ਨੇ ਜਵਾਬ ਦਿੱਤਾ, "ਸਿੱਖਾਂ ਲਈ ਸੰਗਤ ਕਰਨਾ ਹੀ ਤੀਰਥ ਇਸ਼ਨਾਨ ਹੈ। ਤੀਰਥਾਂ ਉੱਪਰ ਜਿਹੜਾ ਗਿਆਨ ਪਹਿਲੇ ਮਹਾਂਪੁਰਸ਼ਾਂ ਤੋਂ ਮਿਲਦਾ ਸੀ, ਉਹ ਉਹਨਾਂ ਨੂੰ ਹੁਣ ਗੁਰੂ ਦੀ ਬਾਣੀ ਤੋਂ ਮਿਲ ਜਾਂਦਾ ਹੈ। ਪਰਮਾਤਮਾ ਦਾ ਗਿਆਨ ਪਾਪਾਂ ਦਾ ਨਾਸ਼ ਕਰ ਦਿੰਦਾ ਹੈ। ਸਿੱਖਾਂ ਨੂੰ ਸਵਰਗ ਦੇ ਸੁੱਖਾਂ ਦੀ ਲੋੜ ਨਹੀਂ, ਕਿਉਂਕਿ ਦੁੱਖ ਸੁੱਖ ਤਾਂ ਮਨ ਦੀ ਕਲਪਨਾ ਹੈ। ਸਿੱਖਾਂ ਨੂੰ ਜਦੋਂ ਗਿਆਨ ਹੋ ਜਾਂਦਾ ਹੈ ਤਾਂ ਉਹਨਾਂ ਲਈ ਦੁੱਖ ਸੁੱਖ ਬਰਾਬਰ ਹੋ ਜਾਂਦੇ ਹਨ। ਦੁੱਖਾਂ ਤੋਂ ਉਹ ਭੱਜਦੇ ਨਹੀਂ ਅਤੇ ਸੁੱਖਾਂ ਲਈ ਉਹ ਕਲਪਦੇ ਨਹੀਂ।" ਤਪਸਵੀ ਨੇ ਕਿਹਾ, "ਸਿੱਖ ਆਪ ਤੋਂ ਬਗੈਰ ਹੋਰ ਕਿਸੇ ਨੂੰ ਮੱਥਾ ਨਹੀਂ ਟੇਕਦੇ।" ਗੁਰੂ ਜੀ ਨੇ ਜਵਾਬ ਦਿੱਤਾ, "ਸਿੱਖ ਮੇਰੇ ਪੰਜ ਭੂਤਕ ਸਰੀਰ ਨੂੰ ਮੱਥਾ ਨਹੀਂ ਟੇਕਦੇ, ਸਿੱਖ ਗੁਰੂ ਜੋਤ ਨੂੰ ਮੱਥਾ ਟੇਕਦੇ ਹਨ। ਗੁਰੂ ਜੋਤ ਸਿੱਖਾਂ ਦੇ ਮਨਾਂ ਦਾ ਹਨੇਰਾ ਦੂਰ ਕਰਨ ਵਾਲੀ ਹੈ।" ਤਪਸਵੀ ਨੇ ਇੱਕ ਹੋਰ ਸਵਾਲ ਕੀਤਾ, "ਸਿੱਖ ਵੇਦਾਂ ਦਾ ਪਾਠ ਨਹੀਂ ਕਰਦੇ, ਸਿਰਫ ਗੁਰੂ ਦੀ ਬਾਣੀ ਦਾ ਹੀ ਪਾਠ ਕਰਦੇ ਹਨ।" ਗੁਰੂ ਜੀ ਨੇ ਉੱਤਰ ਦਿੱਤਾ, "ਦੁੱਖਾਂ ਤਕਲੀਫਾਂ ਤੋਂ ਛੁਟਕਾਰਾ ਪਾਉਣ ਦੇ ਲਈ ਗੁਰੂ ਦੀ ਬਾਣੀ ਪੜ੍ਹੀ ਹੀ ਨਹੀਂ ਜਾਂਦੀ, ਬਲਕਿ ਉਹ ਸਮਝੀ ਵੀ ਜਾਂਦੀ ਹੈ। ਸਮਝ ਕੇ ਉਸ ਉੱਪਰ ਜੀਵਨ ਢਾਲਿਆ ਜਾਂਦਾ ਹੈ, ਜਿਸ ਨਾਲ ਦੁਨੀਆ ਵਿੱਚ ਰਹਿੰਦਿਆਂ ਹੋਇਆਂ ਦੁੱਖਾਂ ਤਕਲੀਫਾਂ ਤੋਂ ਮੁਕਤੀ ਮਿਲ ਜਾਂਦੀ ਹੈ। ਵੇਦ ਸੰਸਕ੍ਰਿਤ ਦੇ ਵਿੱਚ ਲਿਖੇ ਹੋਏ ਹਨ। ਸੰਸਕ੍ਰਿਤ ਹਰ ਇੱਕ ਦੇ ਸਮਝ ਵਿੱਚ ਨਹੀਂ ਆਉਂਦੀ।" ਗੁਰੂ ਜੀ ਦੇ ਵਚਨ ਸੁਣ ਕੇ ਤਪਸਵੀ ਨੇ ਆਪਣੇ ਤਪਸਵੀ ਹੋਣ ਦਾ ਪਖੰਡ ਛੱਡ ਦਿੱਤਾ ਅਤੇ ਗੁਰੂ ਦਾ ਸਿੱਖ ਬਣ ਗਿਆ। ਜਿੱਥੇ ਪਹਿਲਾਂ ਉਹ ਲੋਕਾਂ ਪਾਸੋਂ ਸੇਵਾ ਕਰਵਾਉਂਦਾ ਸੀ, ਉੱਥੇ ਉਹ ਹੁਣ ਸੰਗਤ ਦੀ ਸੇਵਾ ਆਪਣੇ ਹੱਥੀਂ ਕਰਨ ਲੱਗ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।